ਕੱਲੇ ਬੈਠੇ ਹੈ ਦਿਆਲ ਜਾ ਕੇ ਕਰ ਦੇ ਕਰ ਲੈ ਜਮਾਲ ਕੱਲੇ ਬੈਠੇ ਹੈ ਦਿਆਲ ਜਾ ਕੇ ਕਰ ਦੇ ਸਵਾਲ ਅੱਗੇ ਆਜ ਜੀ ਦੇ ਨਾਲ ਕਰ ਝੋਲੀ ਉਹਨਾਂ ਦੇ ਪੂਰੇ ਜਾ ਕੇ ਦੁੱਖੜੇ ਫਰੋਲੀ ਉਹਨਾਂ ਦੇ ਕਿਆ ਅਕਾਂਤ ਬੈਠੇ ਹੈ ਤੇਰੇ ਤੇ ਮਿਹਰ ਕਿਰਪਾ ਕਰਨਗੇ ਬੇਨਤੀ ਕਰ ਲੈ ਸ਼ਾਮਦਾਰਸ਼ੀ ਫਕੀਰ ਸਮ ਕੰਗਲਾ Amir ਤ੍ਰਣ ਤੁਹਾਡੀ ਧੀਰ ਸਦਾ ਬਖਸ਼ਿੰਦ ਹੈ ਪਰਮ ਦੇ ਆਲੂ ਕਿਰਪਾ ਦੇ ਸਿੰਧ ਹੈ ਸਦਾ ਹੀ ਸੰ ਦ੍ਰਿਸ਼ਟੀ ਹੈ ਤਤੈਨੁ ਤਸੱਲੀ ਹੋ ਜੂਗੀ ਤੂੰ ਉਹਨਾਂ ਦਾ ਦਰਸ਼ਨ ਜਾ ਕੇ ਅੰਦਰ ਕਰ ਲਾ ਭੂਰੇ ਦੇ ਵਿੱਚ ਤੇ ਜੋ ਤੈਨੂੰ ਪ੍ਰਵਚਨ ਕਿਹਾ ਉਹਦੇ ਤੇ ਵਿਸ਼ਵਾਸ ਕਰੀ ਬੜੇ ਬੜੇ ਨਾਮ ਰਾਜ ਆ ਕੇ ਪਾ ਗੇ ਮੁਰਾਦ ਤੂੰ ਵੀ ਕਰ ਫਰਿਆਦ ਜਾ ਕੇ ਕੋਲ ਉਹਨਾਂ ਦੇ ਅੱਗੇ ਜਾ ਕੇ ਦੁੱਖੇ ਖਰੋਲ ਉਹਨਾਂ ਦੇ ਬੜੇ ਬੜੇ ਲੋਕ ਇਥੋਂ ਯਾਨੀ ਆਪਣੇ ਮਨੋ ਕਾਮਨਾ ਸਤਗੁਰ ਦੇ ਦਰ ਤੋਂ ਪਾ ਕੇ ਕਿਹੜਾ ਤੂੰ ਅੱਜ ਕੱਲਾ ਆਇਆ ਹਜ਼ਾਰਾਂ ਇਥੋਂ ਗਏ ਇਸ ਤੱਕ ਪਾ ਲਈ ਹੈ ਵੀ ਇਸ ਖਜ਼ਾਨੇ ਦੇ ਵਿੱਚ ਕਿਹੜਾ ਕਮੀ ਹੈ ਆਪਣੇ ਪ੍ਰੇਮ ਦੀ ਕਮੀ ਹੈ ਵਿਸ਼ਵਾਸ ਦੀ ਕਮੀ ਹੈ ਪਰ ਜਿਹੜਾ ਨਰੰਗਕਾਰ ਦਾ ਖਜ਼ਾਨਾ ਉਹਦੇ ਵਿੱਚ ਕੀ ਕਮੀ ਹੈ ਜਿਹੜੇ ਜਨਮ ਵਿਜੋਗੀ ਹੋਗੇ ਆਣ ਕੇ ਸੰਜੋਗੀ ਵੀ ਜਿਨ੍ਹਾਂ ਦੇ ਪੁੱਤਰ ਕਈ ਜਨਮ ਕਿਸਮਤ ਵਿੱਚ ਨਹੀਂ ਸੀ ਉਹਨਾਂ ਨੂੰ ਵੀ ਇਸ ਸਤਗੁਰ ਦੇ ਦਰੋਂ ਵੀ ਖੈਰ ਮਿਲੇ ਜਿਹੜੇ ਜਨਮ ਵਿਜੋਗੀ ਹੋਗੇ ਆਣ ਕੇ ਸੰਜੋਗੀ ਆਦ ਕਰਮਾਂ ਦੇ ਰੋਗੀ ਆਏ ਰਾਜੀ ਕਰਤੇ ਮੁਰਦਾ ਨਾ ਖਾਲੀ ਸਾਲੀਏ ਇਸ ਦਰ ਤੇ ਜਿਹੜੇ ਕਈ ਜਨਮਾਂ ਦੇ ਰੋਗ ਰੋਗੀ ਕੁਰਸ਼ ਸੀ ਉਹਨਾਂ ਦੇ ਰੋਗ ਖਤਮ ਹੋ ਗਏ ਇਹ ਸਤਗੁਰੂ ਦਾ ਧਾਰੀ ਐਸਾ ਹੈ ਇਹ ਤਾਂ ਕੋਈ ਵੀ ਖਾਲੀ ਨਹੀਂ ਜਾਣ ਸਕਦਾ ਪੂਰੀ ਹੋ ਜੂ ਤੇਰੀ ਯਾਦ ਕਰ ਲਈ ਵਿਸ਼ਵਾਸ ਸੁਣ ਸੁਣ ਕੇ ਵਿਲਾਸ ਅਨਮੋਲ ਉਹਨਾਂ ਦੇ ਅੱਗੇ ਜਾ ਕੇ ਦੁੱਖ ਦੇ ਖਰੋਲ ਉਹਨਾਂ ਦੇ ਤੇਰੀ ਜਿਹੜੀ ਪੂਰਨ ਆਸ਼ਾ ਹੈ ਉਹ ਪੂਰੀ ਹੋ ਪਹਿਲਾਂ ਤੂੰ ਵਿਸ਼ਵਾਸ ਕਰ ਪੂਰੀ ਹੋ ਜੂ ਤੇਰੀ ਆਸ ਕਰ ਲਈ ਵਿਸ਼ਵਾਸ ਸੁਣ ਕੇ ਬਲਾਸ ਅਨਮੋਲ ਉਹਨਾਂ ਦੇ ਕਿ ਜਿਹੜੇ ਬਚਨ ਹੈ ਬੇਮੁੱਲੇ ਬੇਕੀਮਤੀ ਉਹਨਾਂ ਨੂੰ ਕਿਤੇ ਸੱਟ ਨਾ ਦੇ ਅੱਗੇ ਜਾ ਕੇ ਦੁਖੜੇ ਫਰੋਲ ਉਹਨਾਂ ਹੈ ਬਲਾਉਂਦੇ ਪ੍ਰੇਮ ਨਾਲ ਜੋ ਵੀ ਕਰਦੇ ਜਮਾਲ ਰਾਉ ਰੰਗ ਦਾ ਖਿਆਲ ਇਹਨਾਂ ਦੇ ਦੁਆਰੇ ਨਾ ਹੋਈਏ ਮਨਜ਼ੂਰ ਸਾਧ ਰ ਪਿਆਰੇ ਅਕੀ ਰਾਜਾ ਰੰਗ ਜੋ ਵੀ ਉਹਦਾ ਇਹਨਾਂ ਦੇ ਦਰਤੇ ਉਹਨਾਂ ਨੂੰ ਸਮਾਨ